ਸਤਿ ਸ਼੍ਰੀ ਅਕਾਲ ਜੀ, Sanjha tv ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ ਦਾ final news bulletin ਵਿੱਚ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ ਤੋਂ। ਰੇਖਾ ਗੁਪਤਾ ਅੱਜ ਦਿੱਲੀ ਦੀ ਮੁੱਖ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ ਤੇ ਉੱਥੇ ਹੀ ਦੁਪਹਿਰ 12:30 ਵਜੇ ਸ਼ੁਰੂ ਹੋਵੇਗਾ ਸਹੁੰ ਚੁੱਕ ਸਮਾਗਮ। ਤੁਹਾਨੂੰ ਦੱਸ ਦਿੰਦੇ ਹਾਂ ਕਿ ਰੇਖਾ ਗੁਪਤਾ ਦੇ ਨਾਲ 6 ਕੈਬਨਿਟ ਮੰਤਰੀ ਵੀ ਸਹੁੰ ਚੁੱਕਣਗੇ। ਰੇਖਾ ਗੁਪਤਾ ਦੇ ਰੂਪ ਦੇ ਵਿੱਚ ਦਿੱਲੀ ਨੂੰ ਮਿਲੇਗੀ ਚੌਥੀ ਮਹਿਲਾ ਮੁੱਖ ਮੰਤਰੀ। ਬੀਜੇਪੀ ਦੇ ਵੱਲੋਂ ਸੁਸ਼ਮਾ ਸਵਰਾਜ ਬਣੀ ਸੀ ਦਿੱਲੀ ਦੀ ਪਹਿਲੀ ਮਹਿਲਾ ਸੀਐਮ ਤੇ ਉੱਥੇ ਹੀ ਇਸ ਤੋਂ ਬਾਅਦ ਸ਼ੀਲਾ ਦੀਕਸ਼ਤ ਲਗਾਤਾਰ 15 ਸਾਲ ਦਿੱਲੀ ਦੀ ਸੀਐਮ ਰਹੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਆਖਰੀ ਦਿਨਾਂ ਦੇ ਵਿੱਚ ਆਤਿਸ਼ੀ ਨੂੰ ਸੀਐਮ ਬਣਾਇਆ। ਉੱਥੇ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਰੇਖਾ ਗੁਪਤਾ ਚੌਥੀ ਮਹਿਲਾ ਮੁੱਖ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ ਤੇ ਉੱਥੇ ਹੀ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਇਸ ਦੌਰਾਨ ਸ਼ਿਰਕਤ ਕਰਨਗੇ। 20 ਸੂਬਿਆਂ ਦੇ ਸੀਐਮ, ਡਿਪਟੀ ਸੀਐਮ ਤੇ ਮੰਤਰੀਆਂ ਨੂੰ ਵੀ ਸੱਦਾ ਦਿੱਤਾ ਜਾਵੇਗਾ। ਬੀਜੇਪੀ ਪ੍ਰਧਾਨ ਜੇਪੀ ਨੱਡਾ ਦੇ ਨਾਲ-ਨਾਲ ਸਾਰੇ ਕੇਂਦਰੀ ਮੰਤਰੀ ਵੀ ਪਹੁੰਚਣਗੇ ਤੇ ਰੇਖਾ ਗੁਪਤਾ ਦੇ ਨਾਲ ਪ੍ਰਵੇਸ਼ ਵਰਮਾ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕਣਗੇ। ਮਨਜਿੰਦਰ ਸਿਰਸਾ, ਕਪਿਲ ਸਿਰਸਾ, ਮਾਫ ਕਰਿਓ ਕਪਿਲ ਮਿਸ਼ਰਾ ਤੇ ਇਸ ਦੇ ਨਾਲ ਹੀ ਆਸ਼ੀਸ਼ ਸੂਦ ਵੀ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ। ਰਾਜਿੰਦਰ ਇੰਦਰਾ ਸਿੰਘ ਤੇ ਪੰਕਜ ਕੁਮਾਰ ਸਿੰਘ ਵੀ ਕੈਬਨਿਟ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ ਤੇ ਉੱਥੇ ਹੀ ਰਾਮਲੀਲਾ ਮੈਦਾਨ ਦੇ ਵਿੱਚ ਕਰੀਬ 20,000 ਤੋਂ ਵੱਧ ਲੋਕਾਂ ਨੂੰ ਸੱਦਾ ਦਿੱਤਾ ਗਿਆ ਹੈ। ਤਾਂ ਦਿੱਲੀ ਦੇ ਵਿੱਚ 27 ਸਾਲਾਂ ਬਾਅਦ ਬੀਜੇਪੀ ਦਾ ਸੀਐਮ ਸਹੁੰ ਚੁੱਕਣ ਜਾ ਰਿਹਾ ਹੈ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿ ਰੇਖਾ ਗੁਪਤਾ ਅੱਜ ਦਿੱਲੀ ਦੀ ਮੁੱਖ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ। ਤਾਂ ਅੱਜ ਦੁਪਹਿਰ 12:30 ਵਜੇ ਸਹੁੰ ਚੁੱਕ ਸਮਾਗਮ ਸ਼ੁਰੂ ਹੋਵੇਗਾ, ਜਿਸ ਦੇ ਵਿੱਚ ਰੇਖਾ ਗੁਪਤਾ ਦੇ ਨਾਲ 6 ਕੈਬਨਿਟ ਮੰਤਰੀ ਵੀ ਸਹੁੰ ਚੁੱਕਣਗੇ। ਰੇਖਾ ਗੁਪਤਾ ਦੇ ਰੂਪ ਦੇ ਵਿੱਚ ਦਿੱਲੀ ਨੂੰ ਚੌਥੀ ਮਹਿਲਾ ਮੁੱਖ ਮੰਤਰੀ ਮਿਲੇਗੀ। ਤਾਂ ਬੀਜੇਪੀ ਵੱਲੋਂ ਸੁਸ਼ਮਾ ਸਵਰਾਜ ਪਹਿਲੀ ਵਾਰ ਜੋ ਬਣੀ ਸੀ ਮਹਿਲਾ ਸੀਐਮ, ਤਾਂ ਉੱਥੇ ਹੀ ਇਸ ਤੋਂ ਬਾਅਦ ਵਿੱਚ ਸ਼ੀਲਾ ਦੀਕਸ਼ਤ ਲਗਾਤਾਰ 15 ਸਾਲ ਦਿੱਲੀ ਦੀ ਸੀਐਮ ਰਹੀ ਤੇ ਆਮ ਆਦਮੀ ਪਾਰਟੀ ਨੇ ਵੀ ਆਖਰੀ ਦਿਨਾਂ ਦੇ ਵਿੱਚ ਆਤਿਸ਼ੀ ਨੂੰ ਸੀਐਮ ਬਣਾਇਆ ਤੇ ਹੁਣ ਰੇਖਾ ਗੁਪਤਾ ਚੌਥੀ ਮਹਿਲਾ ਮੁੱਖ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ। ਤਾਂ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਵੇਗਾ। ਇਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਪਹੁੰਚਣਗੇ, ਮੌਕੇ ਤੇ ਸ਼ਿਰਕਤ ਕਰਨਗੇ ਤੇ 20 ਸੂਬਿਆਂ ਦੇ ਸੀਐਮ, ਡਿਪਟੀ ਸੀਐਮ ਤੇ ਮੰਤਰੀਆਂ ਨੂੰ ਵੀ ਸੱਦਾ ਦਿੱਤਾ ਗਿਆ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਕਿ ਬੀਜੇਪੀ ਪ੍ਰਧਾਨ ਜੇਪੀ ਨੱਡਾ ਦੇ ਨਾਲ ਨਾਲ ਸਾਰੇ ਕੇਂਦਰੀ ਮੰਤਰੀ ਵੀ ਪਹੁੰਚਣਗੇ ਤੇ ਰੇਖਾ ਗੁਪਤਾ ਦੇ ਨਾਲ ਪ੍ਰਵੇਸ਼ ਵਰਮਾ ਕੈਬਨਿਟ ਮੰਤਰੀ ਦੇ ਵਜੋਂ ਸਹੁੰ ਚੁੱਕਣਗੇ। ਤਾਂ ਰਾਮਲੀਲਾ ਮੈਦਾਨ ਦੇ ਵਿੱਚ 20,000 ਤੋਂ ਵੱਧ ਲੋਕਾਂ ਨੂੰ ਇਸ ਦੌਰਾਨ ਸੱਦਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਅਗਲੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਰਾਵੀ ਬਿਆਸ ਜਲ ਟ੍ਰਿਬਿਊਨਲ ਦੇ ਸਾਹਮਣੇ ਸੀਐਮ ਭਗਵੰਤ ਮਾਨ ਨੇ ਚੁੱਕਿਆ ਪਾਣੀਆਂ ਦਾ ਮੁੱਦਾ ਤੇ ਉੱਥੇ ਹੀ ਟ੍ਰਿਬਿਊਨਲ ਦੇ ਸਾਹਮਣੇ ਸੀਐਮ ਭਗਵੰਤ ਮਾਨ ਨੇ ਰੱਖਿਆ ਪੰਜਾਬ ਦਾ ਪੱਖ। ਤਾਂ ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਨੇ ਸਪਸ਼ਟ ਕਿਹਾ, ਦੂਜਿਆਂ ਸੂਬਿਆਂ ਨੂੰ ਦੇਣ ਦੇ ਲਈ ਹੋਰ ਵਾਧੂ ਪਾਣੀ ਨਹੀਂ ਹੈ। ਤਾਂ ਪੰਜਾਬ ਦੇ ਕੋਲ ਹੋਰਨਾਂ ਸੂਬਿਆਂ ਨੂੰ ਦੇਣ ਦੇ ਲਈ ਇੱਕ ਵੀ ਬੂੰਦ ਪਾਣੀ ਵਾਧੂ ਨਹੀਂ ਹੈ, ਅਜਿਹਾ ਸੀਐਮ ਭਗਵੰਤ ਮਾਨ ਦਾ ਕਹਿਣਾ। ਤੇ ਉੱਥੇ ਹੀ ਅੰਤਰਰਾਸ਼ਟਰੀ ਨਿਯਮਾਂ ਦੇ ਅਨੁਸਾਰ ਪਾਣੀ ਦੀ ਉਪਲਬਧਤਾ ਦਾ ਪੁਨਰ ਮੁਲਾਂਕਣ ਹੋਵੇ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਧਰਤੀ ਹੇਠਲਾ ਪਾਣੀ ਵੀ ਲਗਾਤਾਰ ਨੀਵਾਂ ਹੁੰਦਾ ਜਾ ਰਿਹਾ ਹੈ ਤੇ ਦੇਸ਼ ਦੇ ਅਨਾਜ ਭੰਡਾਰ ਭਰਨ ਦੇ ਲਈ ਪੰਜਾਬ ਦੇ ਪਾਣੀ ਦੀ ਸਪਲਾਈ ਦਿੱਤੀ ਜਾ ਰਹੀ ਹੈ। ਪੰਜਾਬ ਨੂੰ ਹਾਲੇ ਤੱਕ ਯਮੁਨਾ ਤੋਂ ਕੋਈ ਵੀ ਪਾਣੀ ਨਹੀਂ ਦਿੱਤਾ ਗਿਆ। ਪੰਜਾਬ ਦੇ 153 ਪਾਣੀ ਦੇ ਬਲਾਕਾਂ ਦੇ ਵਿੱਚੋਂ 117 ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਹੈ। ਪੰਜਾਬ ਦੀ ਤੁਲਨਾ ਦੇ ਵਿੱਚ ਹਰਿਆਣਾ ਦੇ ਵਿੱਚ ਪਾਣੀ ਦੀ ਮੌਜੂਦਾ ਸਥਿਤੀ ਕਾਫੀ ਚੰਗੀ ਹੈ, ਅਜਿਹਾ ਸੀਐਮ ਭਗਵੰਤ ਮਾਨ ਦਾ ਕਹਿਣਾ ਹੈ। ਤੇ ਉੱਥੇ ਹੀ ਉੱਤਰਾਧਿਕਾਰੀ ਹੋਣ ਦੇ ਨਾਤੇ ਯਮੁਨਾ ਦਾ ਪਾਣੀ ਵੀ ਪੰਜਾਬ ਨੂੰ ਦਿੱਤਾ ਜਾਵੇ, ਅਜਿਹਾ ਉਹਨਾਂ ਦਾ ਕਹਿਣਾ ਹੈ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਰਾਵੀ ਬਿਆਸ ਜਲ ਟ੍ਰਿਬਿਊਨਲ ਦੇ ਸਾਹਮਣੇ ਸੀਐਮ ਭਗਵੰਤ ਮਾਨ ਨੇ ਪਾਣੀਆਂ ਦਾ ਮੁੱਦਾ ਚੱਕਿਆ ਹੈ। ਇਸ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਸਪਸ਼ਟ ਕਿਹਾ ਹੈ ਕਿ ਦੂਜੇ ਸੂਬਿਆਂ ਨੂੰ ਦੇਣ ਦੇ ਲਈ ਹੋਰ ਵਾਧੂ ਪਾਣੀ ਨਹੀਂ ਹੈ। ਪੰਜਾਬ ਦੇ ਕੋਲ ਹੋਰਨਾਂ ਸੂਬਿਆਂ ਨੂੰ ਦੇਣ ਦੇ ਲਈ ਇੱਕ ਵੀ ਬੂੰਦ ਪਾਣੀ ਨਹੀਂ ਹੈ। ਤਾਂ ਉੱਥੇ ਹੀ ਅੰਤਰਰਾਸ਼ਟਰੀ ਨਿਯਮਾਂ ਦੇ ਅਨੁਸਾਰ ਪਾਣੀ ਦੀ ਉਪਲਬਧਤਾ ਦਾ ਪੁਨਰ ਮੁਲਾਂਕਣ ਹੋਵੇ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਸਾਡਾ ਧਰਤੀ ਹੇਠਲਾ ਪਾਣੀ ਲਗਾਤਾਰ ਨੀਵਾਂ ਹੁੰਦਾ ਜਾ ਰਿਹਾ ਹੈ। ਦੇਸ਼ ਦੇ ਅਨਾਜ ਭੰਡਾਰਨ ਭਰਨ ਦੇ ਲਈ ਪੰਜਾਬ ਨੇ ਪਾਣੀ ਦੀ ਸਪਲਾਈ ਦਿੱਤੀ ਹੈ। ਪੰਜਾਬ ਨੂੰ ਹਾਲੇ ਤੱਕ ਯਮੁਨਾ ਤੋਂ ਕੋਈ ਵੀ ਪਾਣੀ ਨਹੀਂ ਦਿੱਤਾ ਗਿਆ ਹੈ। ਤਾਂ ਪੰਜਾਬ ਦੇ 153 ਪਾਣੀ ਦੇ ਬਲਾਕਾਂ ਦੇ ਵਿੱਚੋਂ 117 ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਾਣੀਆਂ ਦਾ ਮੁੱਦਾ ਚੱਕਿਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਕੋਲ ਕਿਸੇ ਨੂੰ ਵੀ ਦੇਣ ਦੇ ਲਈ ਹੋਰ ਵਾਧੂ ਪਾਣੀ ਨਹੀਂ ਹੈ, ਹੋਰਾਂ ਸੂਬਿਆਂ ਨੂੰ ਦੇਣ ਦੇ ਲਈ ਇੱਕ ਵੀ ਬੂੰਦ ਪਾਣੀ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਪਾਣੀ ਦੀ ਲਗਾਤਾਰ ਵਰਤੋਂ ਦੇ ਕਾਰਨ ਪਾਣੀ ਜੋ ਹੈ ਪੰਜਾਬ ਦਾ ਨੀਵਾਂ ਹੁੰਦਾ ਜਾ ਰਿਹਾ ਹੈ। ਇਸ ਦੇ ਮੁਕਾਬਲੇ ਜੇਕਰ ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਾਣੀ ਦੇ ਮਾਮਲੇ ਦੇ ਵਿੱਚ ਪੰਜਾਬ ਨਾਲੋਂ ਹਰਿਆਣਾ ਦੀ ਸਥਿਤੀ ਕਾਫੀ ਚੰਗੀ ਹੈ। ਤਾਂ ਪੰਜਾਬ ਦੀ ਤੁਲਨਾ ਦੇ ਵਿੱਚ ਹਰਿਆਣਾ ਦੇ ਵਿੱਚ ਪਾਣੀ ਦੀ ਮੌਜੂਦਾ ਸਥਿਤੀ ਕਾਫੀ ਚੰਗੀ ਹੈ, ਅਜਿਹਾ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ। ਤਾਂ ਉੱਤਰਾਧਿਕਾਰੀ ਹੋਣ ਦੇ ਨਾਤੇ ਯਮੁਨਾ ਦਾ ਪਾਣੀ ਵੀ ਪੰਜਾਬ ਨੂੰ ਦਿੱਤਾ ਜਾਵੇ, ਅਜਿਹਾ ਸੀਐਮ ਭਗਵੰਤ ਮਾਨ ਦਾ ਕਹਿਣਾ ਹੈ। ਤਾਂ ਇਸ ਵਕਤ ਦੀ ਵੱਡੀ ਖਬਰ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਾਣੀਆਂ ਦਾ ਮੁੱਦਾ ਚੁੱਕਿਆ ਗਿਆ ਹੈ ਤਾਂ ਸੀਐਮ ਨੇ ਸਪਸ਼ਟ ਕਿਹਾ ਹੈ ਕਿ ਦੂਜਿਆਂ ਸੂਬਿਆਂ ਨੂੰ ਦੇਣ ਦੇ ਲਈ ਹੋਰ ਵਾਧੂ ਪਾਣੀ ਨਹੀਂ ਹੈ। ਪੰਜਾਬ ਦੇ ਕੋਲ ਹੋਰਨਾਂ ਸੂਬਿਆਂ ਨੂੰ ਦੇਣ ਦੇ ਲਈ ਇੱਕ ਵੀ ਬੂੰਦ ਪਾਣੀ ਵਾਧੂ ਨਹੀਂ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮੁਕਾਬਲੇ ਪਾਣੀ ਦੇ ਮਾਮਲੇ ਦੇ ਵਿੱਚ ਹਰਿਆਣਾ ਦੀ ਸਥਿਤੀ ਚੰਗੀ ਹੈ। ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਕੇਂਦਰ ਤੇ ਕਿਸਾਨਾਂ ਦੇ ਵਿਚਾਲੇ ਫਿਰ ਤੋਂ ਮੀਟਿੰਗ ਦਾ ਸੱਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਨੇ ਕਿਸਾਨ ਸੰਗਠਨਾਂ ਨੂੰ ਮੀਟਿੰਗ ਦੇ ਲਈ ਨਿਯੋਤਾ ਭੇਜਿਆ ਹੈ ਤੇ ਚੰਡੀਗੜ੍ਹ ਦੇ ਸੈਕਟਰ 26 ਦੇ ਵਿੱਚ ਹੀ ਹੋਵੇਗੀ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਮੀਟਿੰਗ। ਤਾਂ ਕਿਸਾਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਮੀਟਿੰਗ ਸੱਦਣ ਦੀ ਅਪੀਲ ਨੂੰ ਕੇਂਦਰ ਨੇ ਨਹੀਂ ਮੰਨਿਆ। ਤਾਂ ਸੈਕਟਰ 26 ਦੇ ਵਿੱਚ 22 ਫਰਵਰੀ ਨੂੰ ਸ਼ਾਮ 6 ਵਜੇ ਮੀਟਿੰਗ ਹੋਵੇਗੀ। ਕੇਂਦਰ ਸਰਕਾਰ ਨੇ ਪੰਧੇਰ ਤੇ ਡੱਲੇਵਾਲ ਗਰੁੱਪ ਨੂੰ ਮੀਟਿੰਗ ਦੇ ਲਈ ਸੱਦਾ ਪੱਤਰ ਦਿੱਤਾ ਹੈ। ਤਾਂ ਮੀਟਿੰਗ ਤੋਂ ਪਹਿਲਾਂ ਅੱਜ ਡੱਲੇਵਾਲ ਕਿਸਾਨਾਂ ਦੇ ਨਾਂ ਜਾਰੀ ਕਰ ਸਕਦੇ ਨੇ ਸੰਦੇਸ਼ ਤੇ ਆਪਣੀ ਭੁੱਖ ਹੜਤਾਲ ਦੇ 87ਵੇਂ ਦਿਨ ਸੰਦੇਸ਼ ਜਾਰੀ ਕਰਨਗੇ ਜਗਜੀਤ ਸਿੰਘ ਡੱਲੇਵਾਲ। ਤਾਂ ਮੀਟਿੰਗ ਤੋਂ ਪਹਿਲਾਂ ਕੱਲ ਸ਼ੁਭਕਰਨ ਸਿੰਘ ਦੀ ਮਨਾਈ ਜਾਵੇਗੀ ਬਰਸੀ। ਤਾਂ ਸ਼ੁਭਕਰਨ ਸਿੰਘ ਦੇ ਪਿੰਡ ਬੱਲੋ ਸਮੇਤ ਸਾਰੇ ਮੋਰਚਿਆਂ ਉੱਤੇ ਸ਼ਰਧਾਂਜਲੀ ਪ੍ਰੋਗਰਾਮ ਹੋਵੇਗਾ। ਸਾਰੇ ਕਿਸਾਨ ਆਗੂਆਂ ਦੇ ਵੱਲੋਂ ਸ਼ੁਭਕਰਨ ਦੀ ਬਰਸੀ ਉੱਤੇ ਵੱਧ ਚੜ੍ਹ ਕੇ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਅੱਜ ਕਿਸੇ ਵੀ ਵੇਲੇ ਮੀਡੀਆ ਨੂੰ ਸੰਬੋਧਨ ਕਰਨਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ। ਤਾਂ ਕੱਲ ਗੱਲਬਾਤ ਦੇ ਲਈ ਨਿਯੋਤਾ ਮਿਲਣ ਦੇ ਮਗਰੋਂ ਵੀ ਡੱਲੇਵਾਲ ਨੇ ਜਾਰੀ ਕੀਤਾ ਸੀ ਬਿਆਨ। ਇੱਕ ਵੀਡੀਓ ਜਾਰੀ ਕਰਕੇ ਡੱਲੇਵਾਲ ਨੇ ਕਿਸਾਨਾਂ ਨੂੰ ਸੁਨੇਹਾ ਦਿੱਤਾ ਸੀ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਸਾਨਾਂ ਦੇ ਸੰਬੰਧ ਵਿੱਚ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੇਂਦਰ ਤੇ ਕਿਸਾਨਾਂ ਦੇ ਵਿਚਾਲੇ ਫਿਰ ਤੋਂ ਮੀਟਿੰਗ ਦਾ ਸੱਦਾ ਹੈ। ਤਾਂ ਕੇਂਦਰ ਸਰਕਾਰ ਨੇ ਕਿਸਾਨ ਸੰਗਠਨਾਂ ਨੂੰ ਮੀਟਿੰਗ ਦੇ ਲਈ ਨਿਯੋਤਾ ਭੇਜਿਆ ਹੈ। ਤਾਂ ਚੰਡੀਗੜ੍ਹ ਦੇ ਸੈਕਟਰ 26 ਦੇ ਵਿੱਚ ਹੀ ਹੋਵੇਗੀ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਮੀਟਿੰਗ। ਤਾਂ ਕਿਸਾਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਮੀਟਿੰਗ ਸੱਦਣ ਦੀ ਅਪੀਲ ਨੂੰ ਕੇਂਦਰ ਨੇ ਨਹੀਂ ਮੰਨਿਆ। ਤਾਂ ਸੈਕਟਰ 26 ਦੇ ਵਿੱਚ 22 ਫਰਵਰੀ, ਮਾਫ ਕਰਿਓ, 22 ਫਰਵਰੀ ਨੂੰ ਸ਼ਾਮ 6 ਵਜੇ ਮੀਟਿੰਗ ਹੋਵੇਗੀ। ਕੇਂਦਰ ਸਰਕਾਰ ਨੇ ਪੰਧੇਰ ਤੇ ਡੱਲੇਵਾਲ ਗਰੁੱਪ ਨੂੰ ਮੀਟਿੰਗ ਦੇ ਲਈ ਸੱਦਾ ਦਿੱਤਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੀਟਿੰਗ ਤੋਂ ਪਹਿਲਾਂ ਅੱਜ ਜਗਜੀਤ ਸਿੰਘ ਡੱਲੇਵਾਲ ਕਿਸਾਨਾਂ ਦੇ ਨਾਮ ਸੰਦੇਸ਼ ਜਾਰੀ ਕਰ ਸਕਦੇ ਨੇ। ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 87ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ। ਤਾਂ ਮੀਟਿੰਗ ਤੋਂ ਪਹਿਲਾਂ ਕੱਲ ਸ਼ੁਭਕਰਨ ਸਿੰਘ ਦੀ ਮਨਾਈ ਜਾਵੇਗੀ ਬਰਸੀ। ਸ਼ੁਭਕਰਨ ਸਿੰਘ ਦੇ ਪਿੰਡ ਬੱਲੋ ਸਮੇਤ ਸਾਰੇ ਮੋਰਚਿਆਂ ਉੱਤੇ ਸ਼ਰਧਾਂਜਲੀ ਪ੍ਰੋਗਰਾਮ ਹੋਵੇਗਾ। ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
सभी पत्रकार भाइयों की तरफ से हमारे से बार बार ये पूछा जा रहा था कि मीटिंग की जगह कौन सी है। वो उसके बारे में अभी अभी पत्र मिला है हमें और उस पत्र में स्पष्ट किया गया है कि 22 तारीख की जो मीटिंग देकर गए थे, उस दिन तय हुई थी, वो मीटिंग चंडीगढ़ के अंदर 26 सेक्टर में वहीं पे ही महात्मा गांधी इंस्टीट्यूट के अंदर वहाँ वो बैठक होगी और केंद्र सरकार के साथ वो बैठक होगी। मैं फिर से ये क्लियर कर देता हूँ कि वो बैठक की जो जगह है वो चंडीगढ़ के 26 सेक्टर में महात्मा गांधी इंस्टीट्यूट के अंदर वहीं पे शाम के 6 बजे वो हमारी बैठक की हमें पत्र आ गया है। वो पत्र भी आप सबको मतलब भेज दिया जाएगा। बहुत बहुत धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਨਾਲ ਹੀ ਭ੍ਰਿਸ਼ਟਾਚਾਰ ਦੇ ਖਿਲਾਫ ਪੰਜਾਬ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਡੀਜੀਪੀ ਗੌਰਵ ਯਾਦਵ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਦੇ ਸੰਬੰਧ ਵਿੱਚ ਜਾਣਕਾਰੀ ਦਿੱਤੀ ਹੈ। ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ 52 ਪੁਲਿਸ ਕਰਮਚਾਰੀਆਂ ਨੂੰ ਬਰਖਾਸਤ ਕੀਤਾ ਗਿਆ ਹੈ। ਦੱਸ ਦਈਏ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਕਾਰਵਾਈ ਕੀਤੀ ਗਈ ਹੈ, ਅਜਿਹਾ ਡੀਜੀਪੀ ਦਾ ਕਹਿਣਾ ਹੈ। ਤਾਂ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਲੈਵਲ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਉੱਥੇ ਹੀ ਤੁਹਾਨੂੰ ਦੱਸ ਦਿੰਦੇ ਕਿ ਬਰਖਾਸਤ ਅਫਸਰਾਂ ਦੇ ਵਿੱਚ ਇੱਕ ਇੰਸਪੈਕਟਰ, 5 ਸਹਾਈ ਇੰਸਪੈਕਟਰ ਸ਼ਾਮਲ ਨੇ ਤੇ 4 ਹੌਲਦਾਰਾਂ ਤੋਂ ਇਲਾਵਾ ਕਾਂਸਟੇਬਲ ਲੈਵਲ ਦੇ 42 ਕਰਮਚਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਪੰਜਾਬ ਦੇ ਵਿੱਚ ਛੇਤੀ ਹੀ EFIR ਦੀ ਸਹੂਲਤ ਸ਼ੁਰੂ ਹੋਵੇਗੀ, ਅਜਿਹਾ ਡੀਜੀਪੀ ਦਾ ਕਹਿਣਾ ਹੈ। ਤੇ ਉੱਥੇ ਹੀ ਮੋਟਰ ਵਾਹਨ ਦੀ ਚੋਰੀ ਸੰਬੰਧੀ EFIR ਦੀ ਸਹੂਲਤ ਸ਼ੁਰੂ ਕਰਾਂਗੇ। ਤਾਂ ਉੱਥੇ ਹੀ ਪੰਜਾਬ ਦੇ ਅੰਦਰ ਪੁਲਿਸ ਸਾਂਝ ਕੇਂਦਰ ਦੀਆਂ ਸੇਵਾਵਾਂ ਦਾ ਵਿਸਥਾਰ ਕੀਤਾ ਜਾਵੇਗਾ, ਅਜਿਹਾ ਡੀਜੀਪੀ ਗੌਰਵ ਯਾਦਵ ਦਾ ਕਹਿਣਾ ਹੈ। ਤਾਂ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦੇ ਖਿਲਾਫ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ, ਜਿਸ ਦੇ ਤਹਿਤ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਤੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਗਈ। ਤਾਂ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ 52 ਪੁਲਿਸ ਕਰਮਚਾਰੀਆਂ ਨੂੰ ਇਸ ਦੌਰਾਨ ਬਰਖਾਸਤ ਕੀਤਾ ਗਿਆ ਹੈ। ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ, ਅਜਿਹਾ ਡੀਜੀਪੀ ਗੌਰਵ ਯਾਦਵ ਦਾ ਕਹਿਣਾ ਹੈ। ਤਾਂ ਉੱਥੇ ਹੀ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਲੈਵਲ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਬਰਖਾਸਤ ਅਫਸਰਾਂ ਦੇ ਵਿੱਚ ਇੱਕ ਇੰਸਪੈਕਟਰ, 5 ਸਹਾਇਕ ਇੰਸਪੈਕਟਰ ਸ਼ਾਮਿਲ ਨੇ। 4 ਹੌਲਦਾਰਾਂ ਤੋਂ ਇਲਾਵਾ ਕਾਂਸਟੇਬਲ ਲੈਵਲ ਦੇ 42 ਕਰਮਚਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਇਸ ਬਾਰੇ ਉਹਨਾਂ ਨੇ ਹੋਰ ਕੀ ਕੁਝ ਜਾਣਕਾਰੀ ਦਿੱਤੀ ਹੈ, ਸੁਣਦੇ ਹਾਂ।
पंजाब सरकार की हाल की हिदायतों में, जिसमें एफिशिएंट, अकाउंटेबल और ट्रांसपेरेंट गवर्नेंस के लिए सभी विभागों को निर्देश दिए गए हैं, उसके मुताबिक पंजाब पुलिस के सारे एसएसपीज और सीपीज ने अपने लेवल पर एक एक्सरसाइज करी है। जो पुलिस में जो ब्लैक शीप हैं, जिनके खिलाफ क्रिमिनल रिकॉर्ड है, जो एफआईआरओ में इन्वॉल्व हैं, जिनके खिलाफ करप्शन एक्ट की एफआईआर दर्ज है या कोई सीरियस मिसकंडक्ट का चार्ज है, ऐसे लोगों को आइडेंटिफाई करके और उनके खिलाफ as per the facts and case, her case के फैक्ट्स के मुताबिक, जिसमें जो एविडेंस है उस पर एक इंडिपेंडेंट तरीके से अपना माइंड अप्लाई करने के बाद 52 पुलिस ऑफिशियल्स को अभी तक डिसमिस किया है इन हिदायतों के जारी होने के बाद, जिसमें कांस्टेबल से लेके इंस्पेक्टर रैंक तक के ऑफिसर्स हैं। इसके साथ ही साथ पंजाब पुलिस ने एक जीरो टॉलरेंस पॉलिसी अपनाई है टुवर्ड्स करप्शन कि करप्शन के खिलाफ कोई भी शिकायत आएगी तो उस पर इमीडिएट कार्रवाई करी जाएगी और स्ट्रिक्ट एक्शन कानून के मुताबिक लिया जाएगा। तो मैं पंजाब पुलिस के सभी ऑफिसर्स को ये कन्वे करना चाहता हूं स्ट्रांग टर्म्स में कि करप्शन से गुरेज करें, क्योंकि आपको स्पेयर नहीं किया जाएगा। इसके साथ ही साथ मैं ये बताना चाहूंगा कि पंजाब पुलिस जो पुलिस सर्विसेज हैं उनको एक फ्रेंडली तरीके से सिटीजन्स का पुलिस से इंटरफेस कम करते हुए डिलीवर करने के लिए जो 7 सर्विसेज हैं, जिसमें इस वक्त 43 सर्विसेज जो है वो डिलीवर होती है, उनको उसका एम्बिट एक्सपैंड किया जा रहा है और ज्यादा सर्विसेज को इसके एम्बिट में लेके आएंगे। Within the next 1 month, 1 to 1.5 months, 31 मार्च से पहले पहले EFIR जो है वो पंजाब में शुरू होगी रजिस्ट्रेशन के लिए मोटर व्हीकल थेफ्ट के लिए, जिसमें कंप्लेनेंट अपने घर बैठ के पब्लिक जो वेब पोर्टल से कंप्लेंट सबमिट कर सकते हैं या हमारे सांझ केंद्रों में जाके कंप्लेंट सबमिट कर सकते हैं। ਸੋ ਸਾਡੀ ਬੜੀ ਜ਼ੀਰੋ ਟੋਲਰੈਂਸ। ਦੇਖੋ ਜੀ, ਅਸੀਂ ਪਹਿਲੇ ਇਸ ਕਰਕੇ ਵੀ ਇਹ ਇਨਡਿਸਕ੍ਰਿਮੀਨੇਟ ਮੈਨਰ 'ਚ ਅਸੀਂ ਐਕਸ਼ਨ ਨਹੀਂ ਲੈ ਰਹੇ। ਜਿਹੜਾ ਮੁਲਾਜ਼ਮ ਜਿਸ ਦੇ ਖਿਲਾਫ ਐਵੀਡੈਂਸ ਹੈ, ਜਿਹੜਾ ਮੁਲਾਜ਼ਮ ਮਿਸਕੰਡਕਟ ਕਰਦਾ ਹੈ ਜਾਂ ਕ੍ਰਿਮੀਨਲ ਐਕਟੀਵਿਟੀ 'ਚ ਇੰਡਲਜ ਹੈ, ਉਹਦੇ ਲਈ there is no place for such a official in the police force.
तो इसमें डीएसपी या एसपी लेवल की भी है कंप्लेंट सर?
ਸਰ, ਥਾਣਿਆਂ ਦੇ ਵਿੱਚ
इसमें कंप्लेंट एसपी लेवल या डीएसपी लेवल की
हाँ, नहीं, ये हमने सभी से, ये इसमें ऑफिसर्स भी हैं, क्योंकि इसके लिए कॉम्पिटेंट अथॉरिटी स्टेट गवर्नमेंट है जो गेस्टेड ऑफिसर्स के लिए, तो वो हम स्टेट गवर्नमेंट से हम ये इनके पास डेटा भी है, तो 18 ऐसे हैं जो 10 डीएसपीज और 8 एसपीज ये पिछले दिनों सस्पेंड भी किए गए हैं।
ਡੀਜੀਪੀ ਸਾਹਿਬ,
तो वो हम अभी भी इस एक्सरसाइज में जो कई एफआईआर ऑफिसर्स के खिलाफ भी हैं, तो वो हम स्टेट गवर्नमेंट से टेकअप करेंगे।
ਇੱਕ ਸਰ, ਥਾਣੇ ਦੇ ਵਿੱਚ ਅਕਸਰ ਇਹ ਹੁੰਦਾ ਕਿ ਥਾਣੇਦਾਰ ਮੌਜੂਦ ਨਾ ਹੋਵੇ ਥਾਣੇ 'ਚ, ਮੁਨਸ਼ੀ ਅਰਜ਼ੀ ਲੈ ਲੈਂਦਾ ਲੋਕਾਂ ਤੋਂ, ਫਿਰ ਉਹ ਗੇੜੇ ਤੇ ਗੇੜੇ ਵੱਜਦੇ ਆ ਵੀ ਥਾਣੇਦਾਰ ਸਾਹਿਬ ਨੇ ਵੀ ਗੱਲ ਨਹੀਂ ਹੋਈ, ਬਾਅਦ ਚ ਆਇਓ। ਐਵੇਂ ਦਾ ਵੀ ਹੋਵੇ ਕਿ ਅਰਜ਼ੀ ਜਾਵੇ, ਉੱਤੇ ਕਾਰਵਾਈ ਤੁਰੰਤ ਹੋਵੇ।
ਸਾਡੀ ਤੇ ਦੇਖੋ, ਜੇ ਅਸੀਂ ਜਿਹੜਾ ਸਿਸਟਮ ਕੰਪਲੇਂਟਸ ਲਈ ਇੰਪਲੀਮੈਂਟ ਕੀਤਾ ਹੈ ਕਿ ਲੋਕਾਂ ਨੂੰ ਥਾਣੇ ਜਾਣ ਦੀ ਲੋੜ ਹੀ ਨਹੀਂ ਹੈ। ਜੇ ਉਹ ਸਾਂਝ ਕੇਂਦਰ, ਜਿੱਥੇ ਇੱਕ ਸਾਡੇ ਮੁਲਾਜ਼ਮ ਜਿਹੜੇ ਸਿਵਲ ਡਰੈਸ 'ਚ ਹੁੰਦੇ ਆ, ਤੇ ਜਿਵੇਂ ਤੁਸੀਂ ਕਿਤੇ ਵੀ ਪਬਲਿਕ ਵਿੰਡੋ ਬੜਾ ਅੱਛੇ ਮਾਹੌਲ 'ਚ ਉੱਥੇ ਕੰਪਲੇਂਟ ਦੋ, ਇੱਕ ਯੂਨੀਫਾਈਡ ਆਈਡੀ ਜਨਰੇਟ ਹੋ ਜਾਂਦੀ ਹੈ। Let us ਸੇ ਮੰਨ ਲਓ ਕਿਸੇ ਦਾ, ਇਨਫੈਕਟ ਇਹ ਵੀ ਸਾਡੀ, ਮੈਂ ਪਹਿਲੇ ਦੱਸਣਾ ਭੁੱਲ ਗਿਆ ਸੀਗਾ ਕਿ ਇਹ ਵੀ ਸਾਡਾ ਟੀਚਾ ਹੈਗਾ, ਜਿਹੜੇ ਲੋਸਟ ਐਂਡ ਫਾਊਂਡ ਹੈ, ਜਿਵੇਂ ਜਿੱਥੇ ਡੀਡੀਆਰ ਹੁੰਦੀ ਹੈ, ਕਿਸੇ ਦਾ ਮੋਬਾਈਲ ਫੋਨ ਗਵਾਚ ਗਿਆ ਜਿੱਥੇ, ਉਹ ਵੀ ਅਸੀਂ ਆਨਲਾਈਨ ਸਰਵਿਸਿਜ਼ ਦੀ ਐਕਸਪੈਂਸ਼ਨ 'ਚ ਇਨਕਲੂਡ ਕਰਾਂਗੇ ਕਿ ਸੋ that ਉਹ ਘਰ ਬੈਠੇ ਜਾਂ ਸਾਂਝ ਕੇਂਦਰ ਜਾ ਕੇ ਕੰਪਲੇਂਟ ਦੇਤੀ ਤੇ ਉਹਦੀ ਡੀਡੀਆਰ ਹੋ ਕੇ ਆ ਜਾਵੇ। ਸੋ ਇਹ ਅਸੀਂ ਇੰਪਲੀਮੈਂਟ ਕੀਤਾ ਕਿ ਤੁਸੀਂ ਸਾਂਝ ਕੇਂਦਰ, ਇਹ ਐਕਚੁਅਲੀ ਅਵੇਅਰਨੈਸ ਦੀ ਕਮੀ ਹੈ। ਸੋ ਦੇਅਰਫੋਰ ਇਸ ਕਰਕੇ ਤੁਹਾਡੀ ਹੈਲਪ ਦੀ ਲੋੜ ਹੈ ਕਿ ਸਾਂਝ ਕੇਂਦਰ ਤੁਸੀਂ ਕੰਪਲੇਂਟ ਦੇ ਦਿਓ। ਸਾਡੀ ਇੱਕ ਪੀਜੀਡੀ ਪੋਰਟਲ ਹੈ, ਪਬਲਿਕ ਗ੍ਰੀਵੈਂਸਸ ਡਿਵੀਜ਼ਨ, ਉਹਦਾ ਵੈਬ ਐਡਰੈਸ ਹੈਗਾ, ਉਸ ਤੋਂ ਤੁਸੀਂ ਕੰਪਲੇਂਟ ਸਕੈਨ ਕਰਕੇ ਪਾ ਦਿਓ ਤਾਂ ਉਹਦਾ ਇੱਕ ਯੂਆਈਡੀ ਨੰਬਰ ਜਨਰੇਟ ਹੋ ਜਾਂਦਾ ਹੈ। ਉਹ ਕੰਸਰਨਡ ਡਿਸਟ੍ਰਿਕਟ ਨੂੰ ਉਹ ਰੈਫਰ ਹੋ ਜਾਊਗੀ ਤੇ ਤੁਹਾਡੇ ਇਨਬਾਕਸ 'ਚ ਮੈਸੇਜ ਆ ਜਾਊਗਾ ਕਿ ਜੀ ਆ ਜਿਹੜੀ ਕੰਪਲੇਂਟ ਇਸ ਆਫੀਸਰ ਨੂੰ ਮਾਰਕ ਹੋਈ ਹੈ।
ਇਸ ਦੇ ਨਾਲ ਹੀ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਸੀਐਮ ਹਾਊਸ ਜਾਣ ਤੋਂ ਰੋਕਿਆ ਗਿਆ ਹੈ। ਜੀ ਹਾਂ, ਕੱਲ ਆਪਣੇ ਕਾਫਲੇ ਸਮੇਤ ਅਚਾਨਕ ਹੀ ਸੀਐਮ ਹਾਊਸ ਦੇ ਬਾਹਰ ਪਹੁੰਚੇ ਸਨ ਰਵਨੀਤ ਸਿੰਘ ਬਿੱਟੂ, ਤਾਂ ਸੀਐਮ ਭਗਵੰਤ ਮਾਨ ਦੇ ਸੁਰੱਖਿਆ ਅਧਿਕਾਰੀਆਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ। ਤਾਂ ਬਿਨਾਂ ਕੋਈ ਪਰਮਿਸ਼ਨ ਦੇ ਸੀਐਮ ਹਾਊਸ ਪਹੁੰਚੇ ਸਨ ਰਵਨੀਤ ਸਿੰਘ ਬਿੱਟੂ। ਰਵਨੀਤ ਸਿੰਘ ਬਿੱਟੂ ਦੇ ਨਾਲ ਤਾਇਨਾਤ ਸੁਰੱਖਿਆ ਕਰਮਚਾਰੀਆਂ ਦੀ ਗੱਡੀ ਨੂੰ ਪਿੱਛੇ ਹੀ ਰੋਕ ਦਿੱਤਾ ਗਿਆ। ਤਾਂ ਉੱਥੇ ਹੀ ਬਿੱਟੂ ਦੇ ਸੁਰੱਖਿਆ ਗਾਰਡਾਂ ਤੇ ਚੰਡੀਗੜ੍ਹ ਪੁਲਿਸ ਦੇ ਵਿਚਾਲੇ ਤਿੱਖੀ ਬਹਿਸ ਦੇਖਣ ਨੂੰ ਮਿਲੀ ਹੈ। ਸੀਐਮ ਹਾਊਸ ਦੇ ਬਾਹਰ ਕੱਲ ਕਾਫੀ ਦੇਰ ਤੱਕ ਚੱਲਦਾ ਰਿਹਾ ਵਿਵਾਦ, ਤਾਂ ਸੀਐਮ ਸਿਕਿਉਰਿਟੀ ਦੇ ਨਾਲ ਬਿੱਟੂ ਦੇ ਸੁਰੱਖਿਆ ਕਰਮਚਾਰੀਆਂ ਦੀ ਹੱਥੋਂ ਪਾਈ ਵੀ ਹੋਈ ਹੈ। ਤਾਂ ਰਵਨੀਤ ਸਿੰਘ ਬਿੱਟੂ ਨੇ ਇਸ ਦੌਰਾਨ ਸੀਐਮ ਭਗਵੰਤ ਮਾਨ ਦੇ ਖਿਲਾਫ ਦੋਸ਼ ਲਗਾਏ ਨੇ। ਬਿੱਟੂ ਨੇ ਬੀਜੇਪੀ ਸਮਰਥਕਾਂ ਨੂੰ ਤੰਗ ਪਰੇਸ਼ਾਨ ਕਰਨ ਤੇ ਜੇਲ੍ਹ ਦੇ ਵਿੱਚ ਸੁੱਟਣ ਦੇ ਦੋਸ਼ ਲਗਾਏ ਨੇ। ਸੀਐਮ ਸਿਕਿਉਰਿਟੀ ਦੇ ਖਿਲਾਫ ਰਵਨੀਤ ਸਿੰਘ ਬਿੱਟੂ ਨੇ ਡੀਜੀਪੀ ਨੂੰ ਸ਼ਿਕਾਇਤ ਕੀਤੀ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਬਿੱਟੂ ਨੇ ਚੰਡੀਗੜ੍ਹ ਪੁਲਿਸ ਤੇ ਬੁਰੇ ਵਤੀਰੇ ਨਾਲ ਪੇਸ਼ ਆਉਣ ਦੇ ਵੀ ਇਲਜ਼ਾਮ ਲਗਾਏ ਨੇ। Live ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਸੀਐਮ ਹਾਊਸ ਜਾਣ ਤੋਂ ਰੋਕਿਆ ਗਿਆ ਹੈ। ਤੇ ਕੱਲ ਆਪਣੇ ਕਾਫਲੇ ਸਮੇਤ ਅਚਾਨਕ ਹੀ ਸੀਐਮ ਹਾਊਸ ਦੇ ਬਾਹਰ ਪਹੁੰਚੇ ਸਨ ਰਵਨੀਤ ਸਿੰਘ ਬਿੱਟੂ, ਤੇ ਇਸੇ ਦੌਰਾਨ ਰਵਨੀਤ ਸਿੰਘ ਬਿੱਟੂ ਨਾਲ ਤਾਇਨਾਤ ਸੁਰੱਖਿਆ ਕਰਮਚਾਰੀਆਂ ਦੀ ਗੱਡੀ ਨੂੰ ਪਿੱਛੇ ਹੀ ਰੋਕ ਦਿੱਤਾ ਗਿਆ। ਬਿੱਟੂ ਦੇ ਸੁਰੱਖਿਆ ਗਾਰਡਾਂ ਤੇ ਚੰਡੀਗੜ੍ਹ ਪੁਲਿਸ ਦੇ ਵਿਚਾਲੇ ਇਸ ਦੌਰਾਨ ਤਿੱਖੀ ਬਹਿਸ ਦੇਖਣ ਨੂੰ ਮਿਲੀ ਹੈ। ਬਿੱਟੂ ਦੇ ਸੁਰੱਖਿਆ ਗਾਰਡ ਤੇ ਚੰਡੀਗੜ੍ਹ ਪੁਲਿਸ ਦੇ ਵਿਚਾਲੇ ਤਿੱਖੀ ਬਹਿਸ ਦੀਆਂ Live ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਉੱਥੇ ਹੀ ਇਸ ਬਾਰੇ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
ਪਰ ਲੱਗਦਾ ਜੀ ਕਿ ਪਹਿਲੀ ਵਾਰ ਹੀ ਦੋ ਧਿਰਾਂ ਦੀ ਪੁਲਿਸ ਵੀ ਆਪਸ 'ਚ ਕਿਤੇ ਨਾ ਕਿਤੇ ਤਣਾ ਤਣ ਹੁੰਦੀ ਨਜ਼ਰ ਆਈ।
ਪਰ ਮੈਂ ਇਹ ਕਹਿ ਰਿਹਾ ਹਾਂ ਵੀ ਇਹ FIRਆਂ ਦਰਜ ਜਿੰਨੀਆਂ ਮਰਜ਼ੀ ਕਰ ਲੇ, ਮੈਂ ਤਾਂ ਆਪ ਆਇਆ ਸੀ ਵੀ ਕਰ ਲਾ ਅੰਦਰ ਭਾਈ ਜਿੰਨਾ ਕਰ ਹੁੰਦਾ, ਪਰ ਮੇਰੇ ਵਰਕਰ ਤੇ ਜੇ ਦੇਖੇਗਾ, ਮੇਰੀ ਕਿਸੇ ਤੇ ਆਪਣੇ ਉਂਗਲੀ ਉਠਾਏਗਾ ਤਾਂ ਮੈਂ ਇਹ ਬਰਦਾਸ਼ਤ ਨਹੀਂ ਕਰੂੰਗਾ। ਉਹਦੇ ਲਈ ਮੈਨੂੰ ਕਿਤੇ ਹੱਦ ਤੱਕ ਜਾਣਾ ਪਵੇ। ਆਹ ਤਾਂ ਕੰਧਾਂ ਨੇ ਨਾ, ਇਹ ਤਾਂ ਗੇਟ ਲਾ ਲੇ ਨਾ, ਸੀਐਮ ਬਾਹਰ ਤਾਂ ਨਿਕਲੂਗਾ ਨਾ, ਬਾਹਰ ਫੰਕਸ਼ਨ 'ਚ ਜਾ ਕੇ ਰੋਲ ਮਿਲ ਲੂੰਗਾ ਕਿਤੇ। ਕੀ ਗੱਲ, ਆਮ ਬੰਦਾ ਜੇ ਆਮ ਇੱਕ ਵਰਕਰ ਸੀਐਮ ਹਾਊਸ ਨਹੀਂ ਆ ਸਕਦਾ, ਸੀਐਮ ਹਾਊਸ ਦੇ ਵਿੱਚ ਇਕੱਲਾ ਬੰਦਾ, ਮੈਂ ਮੰਨਦਾ 144 ਧਾਰਾ ਲੱਗਦੀ ਆ, ਪੰਜ ਬੰਦੇ ਨਹੀਂ ਹੋ ਸਕਦੇ, ਪਰ ਇੱਕ ਬੰਦਾ ਉਹ ਤੋਂ ਕੀ ਸੀਐਮ ਨੂੰ ਖਤਰਾ? ਵੀ ਇਹ ਸੀਐਮ ਜਿਹੜਾ ਕਹਿੰਦਾ ਸੀ ਵੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਜਿਹੜਾ ਕਹਿੰਦਾ ਸੀ ਅਸੀਂ ਕੋਈ ਗੱਡੀ ਨਹੀਂ ਲੈਣੀ, ਅੱਜ ਉਹਨੂੰ ਇੱਕ ਮਿਨਿਸਟਰ ਤੋਂ ਵੀ ਖਤਰਾ ਹੋ ਗਿਆ। ਉਹ ਸਿਕਿਉਰਿਟੀ ਬ੍ਰੀਚ ਉਹਦੀ ਮਿਨਿਸਟਰ ਇੱਕ ਮੰਤਰੀ ਹੋ ਕੇ ਉਹਦੇ ਨਾਲ ਸਿਕਿਉਰਿਟੀ ਬ੍ਰੀਚ ਹੋ ਗਈ ਸੀਐਮ ਦੀ। ਵਾਹ ਜੀ ਵਾਹ ਸੀਐਮ ਸਤੌਜ ਸਾਹਿਬ, ਬੱਲੇ ਤੁਹਾਡੇ।
ਤੇ ਹੁਣ ਤੁਸੀਂ ਕੰਪਲੀਟ ਕਰੋਗੇ, ਫਾਰਮਲ ਕੰਪਲੀਟ ਕਰੋਗੇ ਇਹਨਾਂ ਦੇ?
ਨਹੀਂ, ਕੰਪਲੇਂਟ ਤਾਂ ਜਿਹੜਾ ਸਿਕਿਉਰਿਟੀ ਆਫੀਸਰ ਨੇ, ਜਿਹੜੇ ਸਿਕਿਉਰਿਟੀ ਦੇਖਦੇ ਆ, ਉਹਨਾਂ ਨੇ ਰੋਜ਼ ਆਪਣੇ ਜਿਹੜੀ ਆ ਉਹ ਉਹਦੇ ਬਾਰੇ ਰਿਪੋਰਟ ਦੇਣੀ ਹੈ। ਤੇ ਕੋਈ ਆਫੀਸਰ ਕਿਸੇ ਸਿਕਿਉਰਿਟੀ, ਸੈਂਟਰ ਸਿਕਿਉਰਿਟੀ ਨੂੰ ਕਿਉਂ ਰੋਕੇ ਕਿਸੇ ਨਾਲ? ਜੇ ਉਹ ਬਾਹਰਲੇ ਪਾਸੇ ਨੇ, ਕਿਸੇ ਫੰਕਸ਼ਨ 'ਚ ਨਹੀਂ ਗਏ, ਸੜਕ ਤੇ ਫਿਰ ਰਹੇ ਆ, ਸੜਕ ਤੇ ਉਹ ਸਿਕਿਉਰਿਟੀ ਨੂੰ ਕਿਉਂ ਬਰੀਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂ ਅਲੱਗ ਥਲੱਗ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ? ਇਹ ਬੜਾ ਗੰਭੀਰ ਮਸਲਾ ਏ, ਇਹ ਛੋਟਾ ਮਸਲਾ ਨਹੀਂਗਾ। ਇਸੇ ਤਰੀਕੇ ਨਾਲ ਪੰਜਾਬ ਪੁਲਿਸ ਹਮੇਸ਼ਾ ਸੀਐਮ ਸਿਕਿਉਰਿਟੀ ਵਾਪਸ ਲੈ ਕੇ ਹੀ ਅਟੈਕ ਕਰਾਉਂਦੇ ਰਹੇ ਆ, ਸਿੱਧੂ ਮੂਸੇਵਾਲੇ ਤੋਂ ਲੈ ਕੇ। ਉਹੀ ਕਿਤੇ ਨਾ ਕਿਤੇ ਇਹ ਕੰਮ ਸੀ ਵੀ ਸੀਐਸਐਫ ਵਾਲਿਆਂ ਨੂੰ ਇਹ ਕੋਸ਼ਿਸ਼ ਕਰ ਰਹੇ ਸੀ ਵੀ ਇਹਨਾਂ ਨੂੰ ਅਲੱਗ ਕਰ ਦਈਏ, ਤੇ ਮੈਨੂੰ ਕਿਤੇ ਨਾ ਕਿਤੇ ਕੋਈ ਉਹ ਮੈਨੂੰ ਕੋਈ ਪਰਵਾਹ ਨਹੀਂ ਗੀ, ਉਹ ਕੋਈ ਗੱਲ ਨਹੀਂ ਗੀ, ਪਰ ਮੇਰੇ ਵਰਕਰ ਤੇ ਧੱਕਾ ਨਹੀਂ। ਮੈਂ ਜਿਹੜੇ ਮੇਰੇ ਗਰੀਬ ਵਰਕਰ ਜਿਨ੍ਹਾਂ ਨੂੰ ਇਹਨੇ ਜੇਲ੍ਹ 'ਚ ਸਿੱਟਿਆ ਏ 10 ਤਰੀਕ ਦਾ, ਮੇਰੀ ਜ਼ਿੰਮੇਵਾਰੀ ਉਹਨਾਂ ਦੇ ਪਰਿਵਾਰਾਂ ਲਈ ਆ, ਮੇਰੀ ਜ਼ਿੰਮੇਵਾਰੀ ਉਹਨਾਂ ਬੱਚਿਆਂ ਲਈ ਆ। ਜੇ ਉਹਨਾਂ ਵੱਲ ਇਹ ਝਾਕਣਗੇ ਬੁਰੀ ਨਿਗਾਹ ਨਾਲ, ਮੈਂ ਕਿਸੇ ਹੱਦ ਤੇ ਵੀ ਜਾਊਂਗਾ। ਮੈਨੂੰ ਮੇਰੇ ਤੇ ਪਰਚੇ ਕਰੇ ਕੋਈ ਪਰਵਾਹ ਨਹੀਂ, ਮੈਂ ਪਿਛਲੀ ਵਾਰ ਵੀ ਜੇਲ੍ਹ 'ਚ ਗਿਆ ਸੀ, ਹੁਣ ਵੀ ਚਲੇ ਜਾਊਂਗਾ। ਇਹ ਸੰਘਰਸ਼ ਕਰਨੇ ਹੀ ਪੈਂਦੇ ਆ। ਪਰ ਜੇ ਮੇਰੇ ਵਰਕਰ ਵੱਲ ਬੁਰੀ ਨਜ਼ਰ ਨਾਲ ਦੇਖੂਗਾ, ਬੀਜੇਪੀ ਦੇ ਵਰਕਰ ਵੱਲ ਇਹ ਝਾਕੂਗਾ, ਉਹਦੇ ਲਈ ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰੂੰਗਾ। ਕਿਸੇ ਹੱਦ ਤੇ ਕੀ ਮੈਂ ਜਾ ਸਕਦਾ। ਮੈਂ ਇਹਦੀ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ, ਇਹਦੇ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਬਈ ਤੁਸੀਂ ਇਹ ਬੇਇਨਸਾਫੀ ਨਾ ਕਰੋ, ਇਹ ਪੁਲਿਸ ਰਾਜ ਨਾ ਬਣਾਓ। ਇਹ ਪੰਜਾਬ 27 ਤੋਂ ਪਹਿਲਾਂ ਪਹਿਲਾਂ ਹੀ ਇਹਨੇ ਮੁੱਖ ਮੰਤਰੀ ਨਹੀਂ ਰਹਿਣਾ, ਇਹਨੇ ਤਾਂ ਚਲੇ ਜਾਣਾ, ਤੁਸੀਂ ਉਰੇ ਹੀ ਰਹਿਣਾ, ਤੁਸੀਂ ਉਰੇ ਹੀ ਲੋਕਾਂ ਦੀ ਸੇਵਾ ਕਰਨੀ ਆ। ਇਸ ਕਰਕੇ ਪੰਜਾਬ ਦੇ ਬੱਚਿਆਂ ਨਾਲ ਯਾਰ ਇੰਨਾ ਧੱਕਾ, ਇਹ ਕਹਿੰਦੇ ਆ ਬੜੀ ਤਕਲੀਫ ਬਈ ਜੇ ਕੋਈ ਕੈਨੇਡਾ ਤੋਂ ਅਮਰੀਕਾ ਤੋਂ ਜਿਹੜੇ ਜਹਾਜ਼ ਆ ਰਹੇ ਆ, ਬੜੀ ਮਾੜੀ ਗੱਲ ਆ, ਪਰ ਉਹਨਾਂ ਦੇ ਨਾਲ ਜੇ ਜੋ ਕੁਝ ਤੂੰ ਕਰ ਰਿਹਾ ਆਪਣੀਆਂ ਜੇਲ੍ਹਾਂ 'ਚ ਬਈ, ਜੋ ਤੂੰ ਮੇਰੇ ਬੀਜੇਪੀ ਦੇ ਵਰਕਰਾਂ ਨਾਲ ਕਰ ਰਿਹਾ, ਚੱਕੀ 'ਚ ਬੰਦ ਕਰਕੇ ਰੱਖਿਆ ਦੇ।
ਬਿੱਟੂ ਜੀ, ਉਹ ਤਾਂ ਕਹਿੰਦੇ ਮੇਰੇ ਘਰ ਦੇ ਦਰਵਾਜ਼ੇ ਖੁੱਲੇ ਨੇ। ਉਹ ਕਹਿੰਦਾ ਜਦੋਂ ਵੀ ਪ੍ਰਦਰਸ਼ਨ ਕਰਨਾ ਮੇਰੇ ਨਾਲ ਘਰੇ ਆ ਕੇ ਗੱਲ ਕਰੋ, ਪ੍ਰਦਰਸ਼ਨ ਸੜਕਾਂ ਨਾ ਰੋਕੋ। ਉਹ ਤਾਂ ਹਮੇਸ਼ਾ ਹੀ ਕਹਿੰਦੇ ਪੰਜਾਬ ਭਵਨ ਖੁੱਲ੍ਹਾ ਹੈਗਾ।
ਹਮੇਸ਼ਾ ਮੈਂ ਤਾਂ ਕੱਲਾ ਆਇਆ, ਅੱਜ ਦੇਖ ਹੁਣ ਖੁੱਲੇ ਸੀ ਦਰਵਾਜ਼ੇ, ਡੰਡਿਆਂ ਤੇ ਬੰਦੂਕਾਂ ਨਾਲ ਖੜੇ ਸੀ ਸਾਰੇ ਅਫਸਰ, ਤੇ ਪਤਾ ਨਹੀਂ ਹਜੇ ਕਿਹੜੇ ਕਿਹੜੇ ਅਫਸਰ ਤੇ ਕਾਰਵਾਈ ਹੋ ਜਾਏ ਵੀ ਇੱਥੇ ਤੱਕ ਪਹੁੰਚ ਵੀ ਕਿਵੇਂ ਗਿਆ।
ਗਿਣਿਆ ਜਾ ਰਿਹਾ ਹੈ।
ਅਫਸਰਾਂ ਤੇ ਕਾਰਵਾਈ ਹੋ, ਸਿਕਿਉਰਿਟੀ ਬ੍ਰੀਚ, ਇਹ ਸੀਐਮ ਹਾਊਸ ਤੇ ਕੋਈ ਆ ਸਕਦਾ, ਬਾਹਰ ਸੜਕ ਤਾਂ ਇਹਨਾਂ ਦੀ ਨਹੀਂ ਗਈ, ਜਿਹੜੀਆਂ ਸੜਕਾਂ ਦੋਨੋਂ ਚੀਫ ਮਿਨਿਸਟਰ ਦੀਆਂ ਏ।
ਪਰ ਉਹ ਕਹਿੰਦੇ ਪ੍ਰੋਟੋਕੋਲ ਹੈ ਜੀ।
ਇਹ ਕਹਿੰਦੇ ਸੀ ਵੀ ਇਹ ਖੋਲਾਂਗੇ ਸੜਕਾਂ, ਅੱਜ ਤੱਕ ਉਹ ਸੜਕ ਨਹੀਂ ਖੁੱਲੀ, ਕਿਉਂ ਨਹੀਂ ਖੁੱਲੀ? ਇਹ ਚਲੋ ਉਹ ਤਾਂ ਯਾਰ ਕੁਝ ਵੀ ਕਹਿਣ, ਮੈਂ ਤਿਆਰ ਹਾਂ ਉਸ ਲਈ।
ਪਰ ਉਹ ਕਹਿੰਦੇ ਪ੍ਰੋਟੋਕੋਲ ਹੈ ਜੀ।
ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਫਿਰ ਤੋਂ ਲੋਕਲ ਬਾਡੀਜ਼ ਚੋਣਾਂ ਦਾ ਐਲਾਨ ਹੋਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਤਰਨਤਾਰਨ, ਡੇਰਾ ਬਾਬਾ ਨਾਨਕ ਤੇ ਤਲਵਾੜਾ ਦੇ ਵਿੱਚ ਹੋਣਗੀਆਂ ਇਹ ਚੋਣਾਂ। ਤੇ ਪੰਜਾਬ ਚੋਣ ਕਮਿਸ਼ਨ ਨੇ ਨਗਰ ਕੌਂਸਲ ਚੋਣਾਂ ਦੇ ਲਈ ਜਾਰੀ ਕੀਤਾ ਨੋਟੀਫਿਕੇਸ਼ਨ। ਤਾਂ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਤਿੰਨ ਸ਼ਹਿਰਾਂ ਦੇ ਵਿੱਚ ਕਰਵਾਈਆਂ ਜਾਣਗੀਆਂ ਨਗਰ ਕੌਂਸਲ ਚੋਣਾਂ। ਤਾਂ ਕੈਮਰਿਆਂ ਦੇ ਰਾਹੀਂ ਚੋਣ ਪ੍ਰਕਿਰਿਆ ਤੇ ਨਿਗਰਾਨੀ ਰੱਖੀ ਜਾਏਗੀ, ਪੂਰੀ ਨਜ਼ਰ ਰੱਖੀ ਜਾਏਗੀ, ਅਜਿਹਾ ਚੋਣ ਕਮਿਸ਼ਨ ਦਾ ਕਹਿਣਾ ਹੈ। ਉੱਥੇ ਹੀ 2 ਮਾਰਚ ਨੂੰ ਇਹਨਾਂ ਨਗਰ ਕੌਂਸਲਾਂ ਦੇ ਲਈ VOTING ਹੋਵੇਗੀ। 2 ਮਾਰਚ ਨੂੰ ਸ਼ਾਮ ਨੂੰ ਹੀ ਸਾਰੀਆਂ ਨਗਰ ਕੌਂਸਲਾਂ ਦੇ ਲਈ ਜੋ ਹੈ ਨਤੀਜੇ ਆਉਣਗੇ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿ ਲੋਕਲ ਬਾਡੀਜ਼ ਚੋਣਾਂ ਦਾ ਐਲਾਨ ਹੋਇਆ ਹੈ ਪੰਜਾਬ ਦੇ ਵਿੱਚ ਫਿਰ ਤੋਂ, ਤੇ ਤਿੰਨ ਥਾਵਾਂ ਤੇ ਚੋਣਾਂ ਹੋਣਗੀਆਂ, ਜਿੱਥੇ ਕਿ ਤਰਨਤਾਰਨ, ਡੇਰਾ ਬਾਬਾ ਨਾਨਕ ਤੇ ਤਲਵਾੜਾ ਦੇ ਵਿੱਚ ਇਹ ਚੋਣਾਂ ਹੋਣਗੀਆਂ। ਪੰਜਾਬ ਚੋਣ ਕਮਿਸ਼ਨ ਨੇ ਨਗਰ ਕੌਂਸਲ ਚੋਣਾਂ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਤਾਂ ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸੂਬਾ ਆਗੂ।
ਅੱਜ ਸਾਡੀ ਸੂਬਾ ਕਮੇਟੀ ਦੀ ਮੀਟਿੰਗ ਹੋਈ ਹੈ ਪਿੰਡ ਚੀਮੇ ਦੇ ਮੰਦਿਰ ਦੇ ਵਿੱਚ, ਤੇ ਅਸੀਂ ਇੱਥੇ ਜੋ ਮੀਟਿੰਗ ਦੇ ਵਿੱਚ ਫੈਸਲੇ ਹੋਏ ਆ ਉਹਦੇ ਵਿੱਚ ਇਹ ਹੈਗਾ ਕਿ ਜੋ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗਣ ਜਾ ਰਿਹਾ ਹੈ, ਉਹਦੇ ਵਾਸਤੇ ਯਾਨੀ ਕਿ ਵੱਧ ਚੜ੍ਹ ਕੇ ਤਿਆਰੀ ਕਰਨੀ ਹੈਗੀ ਹੈ, ਵੱਧ ਤੋਂ ਵੱਧ ਜਿਹੜਾ ਇਕੱਠ ਹੈ ਉਹ ਲੈ ਕੇ ਜਾਣਾ ਹੈਗਾ। ਤੇ ਅਸੀਂ ਖਾਸ ਕਰਕੇ ਜੋ ਔਰਤਾਂ ਇਸ ਸਮਾਜ ਦਾ ਅੱਧ ਦਾ ਵਰਗ ਨੇ, ਉਹਨਾਂ ਨੂੰ ਵੀ ਨਾਲ ਲੈ ਕੇ ਜਾਣ ਵਾਸਤੇ ਪੂਰਾ ਜ਼ੋਰ ਲਾ ਰਹੇ ਹਾਂ। ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਗਿਣਤੀ ਲਿਖਾਈ ਹੈ ਕਿ ਜਿੱਥੇ ਸਾਡੇ ਕਿਸਾਨ ਭਰਾ ਉਸ ਮੋਰਚੇ ਦੇ ਵਿੱਚ ਲਗਾਤਾਰ ਯਾਨੀ ਕਿ ਰਹਿਣਗੇ ਤੇ ਔਰਤਾਂ ਵੀ ਉਸ ਮੋਰਚੇ ਦੇ ਵਿੱਚ ਲਗਾਤਾਰ ਯਾਨੀ ਕਿ ਦਿਨ ਰਾਤ ਦੇ ਮੋਰਚੇ ਦੇ ਵਿੱਚ ਨਾਲ ਯਾਨੀ ਕਿ ਉਸ ਧਰਨੇ ਦੇ ਵਿੱਚ ਬੈਠਣਗੀਆਂ। ਤੇ ਇਹਦੀ ਤਿਆਰੀ ਲਈ ਅਸੀਂ ਪਿੰਡਾਂ ਦੇ ਵਿੱਚ ਕੁੱਲ ਜੋ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਕੌਮੀ ਖੇਤੀ ਨੀਤੀ ਖਰੜਾ ਲੈ ਕੇ ਆਂਦਾ ਹੈਗਾ, ਉਹਦਾ ਵਿਸਥਾਰ ਲੈ ਕੇ ਜਾਵਾਂਗੇ। ਜੋ ਅਸਲ ਪੰਜਾਬ ਦੇ ਭਾਰਤ ਦੇ ਲੋਕ ਚਾਹੁੰਦੇ ਹੈ ਕਿ ਲੋਕਾਂ ਦੇ ਪੱਖ ਦੀ ਖੇਤੀ ਨੀਤੀ ਬਣੇ, ਜੋ ਸੁਖਪਾਲ ਵਰਗੇ ਜੋ ਕਮੇਟੀ ਮੈਂਬਰ ਬਣਾਏ ਸੀ ਉਹਨਾਂ ਵੱਲੋਂ ਇੱਕ ਖਰੜਾ ਤਿਆਰ ਕੀਤਾ ਗਿਆ ਤੇ ਕੁਝ ਸਾਡੇ ਵੱਲੋਂ ਵੀ ਜਥੇਬੰਦੀ ਵੱਲੋਂ ਵੀ ਉਹਦੇ 'ਚ ਸੁਝਾਅ ਦਿੱਤੇ ਗਏ ਨੇ ਕਿ ਉਹ ਖਰੜਾ ਲਾਗੂ ਕੀਤਾ ਜਾਵੇ। ਇਸੇ ਤਰ੍ਹਾਂ ਹੀ ਜਿਹੜੀ ਆਬਾਦਕਾਰਾਂ ਦੇ ਨਾਂ ਜ਼ਮੀਨ ਹੈ ਜਿਹਦੇ ਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਵੱਲੋਂ ਹੱਲਾ ਬੋਲਿਆ ਜਾ ਰਿਹਾ, ਖਾਸ ਕਰਕੇ ਜਿਵੇਂ ਜਿਉਂਦਾਂ ਦੇ ਵਿੱਚ ਉਹ ਮਸਲਾ ਜ਼ਮੀਨ ਦਾ ਲੜਿਆ ਜਾ ਰਿਹਾ। ਇਹੋ ਜਿਹੇ ਬਹੁਤ ਸਾਰੇ ਪੰਜਾਬ ਦੇ ਪਿੰਡ ਆ ਜਿੱਥੇ ਕਿਸਾਨ ਜਿਨ੍ਹਾਂ ਦੇ ਨਾਂ ਜ਼ਮੀਨਾਂ ਨਹੀਂ ਹੈਗੀਆਂ ਜਾਂ ਘਰਾਂ 'ਚ ਬੈਠੇ ਨੇ ਮਜ਼ਦੂਰ ਜਾਂ ਦੁਕਾਨਾਂ ਨੇ, ਉਹਨਾਂ ਤੋਂ ਖੋਹਣ ਦਾ ਜਿਹੜਾ ਹਮਲਾ ਵਿੱਢਿਆ ਹੋਇਆ, ਉਹਨਾਂ ਦੀਆਂ ਜਾਣੀ ਕਿ ਰਿਪੋਰਟਾਂ ਵਗੈਰਾ ਤਿਆਰ ਕਰਕੇ ਆਉਣ ਵਾਲੇ ਦਿਨਾਂ 'ਚ ਜ਼ਮੀਨ ਵਾਲੇ ਮਸਲੇ ਤੇ ਜਿਹੜੀ ਲੜਾਈ ਹੈ ਉਹ ਵੀ ਲੜੀ ਜਾਣੀ ਹੈਗੀ ਹੈ ਤੇ ਉਹਦੇ ਵਾਸਤੇ ਜਿਹੜਾ।
ਇਹ ਦੇਖੋ, ਜਿਹੜੀ ਸੰਯੁਕਤ ਮੋਰਚਾ ਆਲ ਇੰਡੀਆ ਦੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ 24 ਜਨਵਰੀ ਨੂੰ ਮੀਟਿੰਗ ਹੋਈ ਹੈ। ਉਹਦੇ ਵਿੱਚ ਮਾਰਚ 5 ਤੋਂ ਲੈ ਕੇ ਪੱਕੇ ਮੋਰਚੇ ਰਾਜਧਾਨੀਆਂ ਕੈਪੀਟਲਾਂ ਦੇ ਵਿੱਚ ਲਾਉਣਾ, ਖੇਤੀ ਕੌਮੀ ਨੀਤੀ ਨੂੰ ਰੱਦ ਕਰਾਉਣ ਦੀ ਖਾਤਰ ਜਿਹੜੇ ਦਿੱਲੀ ਮੋਰਚੇ ਨੇ ਰਹਿ ਰਹੀਆਂ ਮੰਗਾਂ ਨੇ, ਜਿਹਦੇ 'ਚ ਕਰਜ਼ਾ ਖਤਮ ਕਰਨ ਵਾਲੀ ਮੰਗ, ਲਖੀਮਪੁਰ ਖੀਰੀ ਦੀ ਘਟਨਾ ਵਾਲੀ ਗੱਲ ਮੰਗ ਤੇ ਗਰੰਟੀ ਕਾਨੂੰਨ ਵਾਲੀ MSP guarantee ਕਾਨੂੰਨ ਵਾਲੀ ਮੰਗਾਂ ਰਹਿੰਦੀਆਂ ਨੇ, ਉਹ ਲਾਗੂ ਕਰਾਉਣ ਦੀ ਖਾਤਰ 5 ਦਿਨਾਂ ਦੇ ਮੋਰਚਾ, 5 ਦਿਨ ਦਾ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਦਾ ਫੈਸਲਾ ਕੀਤਾ ਪੰਜਾਬ ਦੇ ਜਥੇਬੰਦੀਆਂ ਨੇ। ਉਹ ਮੋਰਚਾ ਲਗਾਤਾਰ ਚਲਾਉਣ ਵਾਸਤੇ ਉਹਦੀ ਤਿਆਰੀ 'ਚੋਂ ਅੱਜ ਇਹ ਮੀਟਿੰਗ ਕੀਤੀ ਹੈ। ਤੇ ਕਿੰਨੀ ਗਿਣਤੀ 'ਚ ਭੈਣਾਂ ਨੇ ਜਾਣੀਆਂ, ਕਿੰਨੇ ਨੌਜਵਾਨ ਨੇ, ਕਿੰਨੇ ਵਹੀਕਲ ਜਾਣਗੇ, ਕਿਵੇਂ ਰਹਿਣਾ ਹੈ, ਕਿਵੇਂ ਉੱਥੇ ਮੋਰਚੇ ਦੇ ਵਿੱਚ ਸ਼ਮੂਲੀਅਤ ਨੂੰ ਬਰਕਰਾਰ ਰੱਖਣਾ, ਉਹਦੇ ਤੇ ਤਿਆਰੀ 'ਚੋਂ ਮੀਟਿੰਗ ਕੀਤੀ।
ਇਹ ਕਿੰਨੀ ਤਰੀਕ ਨੂੰ ਤੇ ਕਿਵੇਂ ਜਾਣਾ ਜੀ ਉੱਥੇ?
ਇਹ 5 ਤਰੀਕ ਨੂੰ ਜਾਣਗੀਆਂ, 4 ਤਰੀਕ ਨੂੰ ਇੱਧਰੋਂ ਅਸੀਂ ਤੁਰਾਂਗੇ, 4 ਤਰੀਕ ਨੂੰ ਅਸੀਂ ਰਸਤੇ 'ਚ ਠਹਿਰ ਕਰਨਗੀਆਂ ਟਰਾਲੀਆਂ ਤੇ 5 ਤਰੀਕ ਨੂੰ ਜਾਣੀ ਇਹ ਮੋਰਚਾ ਉੱਥੇ ਸ਼ੁਰੂ ਹੋਊਗਾ। ਉਹ ਤੋਂ ਬਾਅਦ ਲਗਾਤਾਰ ਚੱਲੂਗਾ, ਕਿੰਨੇ ਦਿਨ ਚੱਲਣਾ ਉੱਥੇ ਜਾ ਕੇ ਫੈਸਲਾ ਕਰਾਂਗੇ।
ਉੱਥੇ ਕਿੱਥੇ ਰੱਖਿਆ ਜਾਣਾ ਜੀ?
ਜਗ੍ਹਾ ਦਾ ਜੇ ਨਹੀਂ ਪਤਾ, ਚੰਡੀਗੜ੍ਹ ਦੇ ਵਿੱਚ ਰੱਖਿਆ ਸੀ, ਜਗ੍ਹਾ ਕਿੱਥੇ ਮਿਲਦੀ ਹੈ, ਥਾਂ ਕਿੱਥੇ ਮਿਲਦੀ ਹੈ। ਸਾਡੀ ਸਕੀਮ ਇਹ ਆ ਵੀ ਸੈਕਟਰੀਏਟ ਮੂਹਰੇ ਜਾਣਾ, ਅੱਗੇ ਕਿੱਥੇ ਜਾਣ ਦਿੰਦੇ ਆ ਉਹ ਫੈਸਲਾ ਸਰਕਾਰ ਨੇ।
ਤੇ ਜੇ ਰੋਕਿਆ ਗਿਆ ਜੀ ਫਿਰ? ਰੋਕਣ ਦੀ
ਰੋਕਿਆ ਗਿਆ ਫਿਰ ਮੌਕੇ ਤੇ ਦੇਖਾਂਗੇ, ਉਹ ਤੁਸੀਂ ਵੀ ਹੋਵੋਗੇ, ਅਸੀਂ ਵੀ ਹੋਵਾਂਗੇ।
ਤੇ ਮਤਲਬ ਕਿ ਇੱਥੋਂ ਸਾਰਿਆਂ ਨੂੰ ਕਿਵੇਂ ਕਿਵੇਂ ਰਵਾਨਗੀ ਲੈਣ ਦੀ ਇਤਲਾਹ ਕੀਤੀ ਗਈ ਹੈ ਬੱਸਾਂ ਦਾ ਜਾਂ?
ਰਵਾਨਗੀ ਪੂਰੀ ਤਿਆਰੀ ਟਰਾਲੀਆਂ ਨਾਲ, ਟਰਾਲੀਆਂ ਸਾਡੇ ਲੰਗਰ ਹੁੰਦੀਆਂ ਨੇ, ਟਰਾਲੀਆਂ ਸਾਡੇ ਘਰ ਹੁੰਦੇ ਨੇ, ਉਹ ਰਹਿਣ ਵਾਸਤੇ ਪੱਕੇ ਤਾਂ ਟਰਾਲੀਆਂ ਹੁੰਦੀਆਂ ਨੇ, ਬਾਕੀ ਬੱਸਾਂ ਵੀ ਜਾਣਗੀਆਂ, ਟਰੱਕ ਵੀ ਜਾਣਗੇ, ਅਪ ਡਾਊਨ ਵੀ ਲੋਕ ਕਰਨਗੇ।
ਇਹ ਹੁਣ ਪਿੰਡ ਪਿੰਡ ਤਿਆਰੀ ਕੀਤੀ ਸ਼ੁਰੂ ਕੀਤੀ ਹੈ?
ਬਿਲਕੁਲ ਸਾਰੇ ਪਿੰਡਾਂ ਦੇ ਵਿੱਚ ਤਿਆਰੀ ਕੀਤੀ ਜਾਊਗੀ, ਅੱਜ ਤੋਂ ਲੱਗਣਗੇ ਜੀ ਸਾਰੇ ਬੰਦੇ, ਅੱਜ ਤੋਂ ਮੀਟਿੰਗਾਂ ਹੋ ਜਾਣਗੀਆਂ, ਕੱਲ੍ਹ ਤੋਂ ਸ਼ੁਰੂ।
ਇਸ ਦੇ ਨਾਲ ਹੀ ਕਿਸਾਨ ਯੂਨੀਅਨ ਉਗਰਾਹਾਂ ਨੇ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਹੈ। ਜੀ ਹਾਂ, 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਗਾਉਣਗੇ ਕਿਸਾਨ ਤੇ ਉੱਥੇ ਹੀ ਨਵੇਂ ਖੇਤੀਬਾੜੀ ਖਰੜੇ ਦੇ ਖਿਲਾਫ ਮੋਰਚਾ ਲਗਾਉਣਗੇ ਕਿਸਾਨ। 4 ਮਾਰਚ ਨੂੰ ਬਰਨਾਲਾ ਤੋਂ ਰਵਾਨਾ ਹੋਵੇਗਾ ਕਿਸਾਨਾਂ ਦਾ ਇਹ ਕਾਫਲਾ ਤੇ ਕਿਸਾਨਾਂ ਦੇ ਕਾਫਲੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਸ਼ਾਮਿਲ ਹੋਣਗੀਆਂ। ਤਾਂ ਚੰਡੀਗੜ੍ਹ ਦੇ ਵਿੱਚ ਸਿਵਲ ਸਕੱਤਰੇਤ ਦੇ ਬਾਹਰ ਕਿਸਾਨ ਧਰਨਾ ਦੇਣਗੇ ਤੇ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ, ਅਸੀਂ ਪੱਕਾ ਮੋਰਚਾ ਲਗਾਉਣ ਜਾ ਰਹੇ ਹਾਂ, ਤਾਂ ਪੁਲਿਸ ਨੇ ਜਿੱਥੇ ਵੀ ਰੋਕਿਆ ਉੱਥੇ ਹੀ ਲਗਾਇਆ ਜਾਵੇਗਾ ਮੋਰਚਾ। ਤਾਂ ਕਿਸਾਨ ਮੋਰਚਾ ਲਗਾਉਣ ਜਾ ਰਹੇ ਨੇ। ਮੋਰਚਾ ਕਿੰਨੇ ਦਿਨ ਤੱਕ ਚੱਲੇਗਾ ਇਹ ਹਾਲੇ ਤੱਕ ਤੈਅ ਨਹੀਂ ਹੋਇਆ, ਅਜਿਹਾ ਉਗਰਾਹਾਂ ਦਾ ਕਹਿਣਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਿਸਾਨ ਯੂਨੀਅਨ ਉਗਰਾਹਾਂ ਨੇ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਹੈ ਤੇ ਇਸ ਦੇ ਤਹਿਤ ਜੋ ਹੈ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਜੋ ਹੈ ਕਿਸਾਨ ਲਗਾਉਣਗੇ। ਨਵੇਂ ਖੇਤੀਬਾੜੀ ਖਰੜੇ ਦੇ ਖਿਲਾਫ ਮੋਰਚਾ ਲਗਾਇਆ ਜਾਵੇਗਾ ਕਿਸਾਨਾਂ ਦੇ ਵੱਲੋਂ ਤੇ 4 ਮਾਰਚ ਨੂੰ ਬਰਨਾਲਾ ਤੋਂ ਕਿਸਾਨਾਂ ਦਾ ਕਾਫਲਾ ਰਵਾਨਾ ਹੋਵੇਗਾ। ਉੱਥੇ ਹੀ ਚੰਡੀਗੜ੍ਹ ਦੇ ਵਿੱਚ ਸਿਵਲ ਸਕੱਤਰੇਤ ਦੇ ਬਾਹਰ ਕਿਸਾਨ ਧਰਨਾ ਦੇਣਗੇ। ਜੋਗਿੰਦਰ ਸਿੰਘ ਉਗਰਾਹਾਂ ਨੇ ਇਸ ਦੌਰਾਨ ਕਿਹਾ, ਅਸੀਂ ਪੱਕਾ ਮੋਰਚਾ ਲਗਾਉਣ ਜਾ ਰਹੇ ਹਾਂ, ਜਿੱਥੇ ਵੀ ਪੁਲਿਸ ਨੇ ਰੋਕਿਆ ਅਸੀਂ ਉੱਥੇ ਹੀ ਮੋਰਚਾ ਲਗਾ ਦੇਵਾਂਗੇ। ਤਾਂ ਮੋਰਚਾ ਕਿੰਨੇ ਦਿਨ ਤੱਕ ਚੱਲੇਗਾ ਇਸ ਦੇ ਬਾਰੇ ਹਜੇ ਤੱਕ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਿਸਾਨ ਯੂਨੀਅਨ ਉਗਰਾਹਾਂ ਨੇ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਹੈ ਤੇ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਗਾਉਣਗੇ ਕਿਸਾਨ। ਤਾਂ ਨਵੇਂ ਖੇਤੀਬਾੜੀ ਖਰੜੇ ਦੇ ਖਿਲਾਫ ਮੋਰਚਾ ਕਿਸਾਨਾਂ ਦੇ ਵੱਲੋਂ ਲਗਾਇਆ ਜਾਵੇਗਾ ਤੇ ਉੱਥੇ ਹੀ 4 ਮਾਰਚ ਨੂੰ ਬਰਨਾਲਾ ਤੋਂ ਰਵਾਨਾ ਹੋਵੇਗਾ ਕਿਸਾਨਾਂ ਦਾ ਕਾਫਲਾ। ਤਾਂ ਕਿਸਾਨਾਂ ਦੇ ਕਾਫਲੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਸ਼ਾਮਲ ਹੋਣਗੀਆਂ। ਉੱਥੇ ਹੀ ਪੁਲਿਸ ਨੇ ਜਿੱਥੇ ਵੀ ਰੋਕਿਆ ਉੱਥੇ ਹੀ ਧਰਨਾ ਲਗਾਇਆ ਜਾਵੇਗਾ, ਉੱਥੇ ਹੀ ਮੋਰਚਾ ਲਗਾਇਆ ਜਾਵੇਗਾ, ਅਜਿਹਾ ਉਗਰਾਹਾਂ ਦਾ ਕਹਿਣਾ ਹੈ। ਤਾਂ ਮੋਰਚਾ ਕਿੰਨੇ ਦਿਨ ਤੱਕ ਚੱਲੇਗਾ ਇਹ ਹਾਲੇ ਤੱਕ ਤੈਅ ਨਹੀਂ ਕੀਤਾ ਗਿਆ ਹੈ। ਤਾਂ ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿ ਕਿਸਾਨ ਯੂਨੀਅਨ ਉਗਰਾਹਾਂ ਨੇ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਹੈ ਤੇ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਕਿਸਾਨਾਂ ਦੇ ਵੱਲੋਂ ਲਗਾਇਆ ਜਾਵੇਗਾ। ਤਾਂ ਨਵੇਂ ਖੇਤੀਬਾੜੀ ਖਰੜੇ ਦੇ ਖਿਲਾਫ ਮੋਰਚਾ ਲਗਾਉਣਗੇ ਕਿਸਾਨ ਤੇ ਉੱਥੇ ਹੀ ਕਿਸਾਨਾਂ ਦੇ ਕਾਫਲੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਸ਼ਾਮਲ ਹੋਣਗੀਆਂ ਤੇ ਜੋਗਿੰਦਰ ਸਿੰਘ ਉਗਰਾਹਾਂ ਨੇ ਇਸ ਦੌਰਾਨ ਕਿਹਾ ਕਿ ਅਸੀਂ ਪੱਕਾ ਮੋਰਚਾ ਲਗਾਉਣ ਜਾ ਰਹੇ ਹਾਂ। ਫਿਲਹਾਲ ਦਾ final news bulletin ਵਿੱਚ ਅੱਜ ਸਿਰਫ ਇੰਨਾ ਹੀ। ਇਸੇ ਤਰ੍ਹਾਂ ਹੋਰ ਨਵੀਆਂ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਜੀ। ਬਣੇ ਰਹੋ Sanjha TV ਦੇ ਨਾਲ।